ਰੋਣ ਦਾ ਕਾਰਨ ਇਹ ਹੈਗਾ ਕਿ ਪਹਿਲਾਂ ਉਹ ਕਾਸਮਿਕ ਨਾਲ, ਕੁਦਰਤ ਨਾਲ ਪੂਰਾ ਜੁੜਿਆ ਹੈ। ਇੱਕ ਤਾਂ ਵਿਜ਼ਨਰੀ ਹੈ, ਇੱਕ ਸਾਈਟ ਹੈ। ਸਾਈਟ ਤੁਹਾਨੂੰ ਸਾਹਮਣੇ ਨਜ਼ਰ ਆਉਂਦੀ ਹੈ। ਸਾਈਟ ਜਿਹੜੀ ਬਾਹਰ ਦੀਆਂ ਗੱਲਾਂ ਕਰਕੇ ਉਹਨੂੰ ਆਊਟਵਰਡ ਸੰਸਾਰ ਕਹਿੰਦੇ ਨੇ। ਸਾਈਟ ਦਾ ਮੀਨਿੰਗ ਹੈਗਾ ਆਊਟਵਰਡ ਸੰਸਾਰ, ਠੀਕ ਹੈ।
ਬਾਹਰੀ ਦੁਨੀਆ।
ਵਿਜ਼ਨ ਦਾ ਮਤਲਬ ਇਨਵਰਡ, ਅੰਦਰੋਂ ਮਾਂ ਦੇ ਜੁੜਿਆ ਹੋਇਆ ਸੀ, ਕੁਦਰਤ ਨਾਲ ਜੁੜਿਆ ਹੋਇਆ ਸੀ। ਇੱਕ ਤਾਂ ਉਹ ਪ੍ਰਾਣ ਜਿਹੜੇ ਨੇ ਡਿਸਟਰਬ ਹੋਏ।
ਪ੍ਰਾਣ ਲੈ ਰਿਹਾ ਸੀ,
ਡਿਸਟਰਬ ਹੋਣ ਤੋਂ ਬਾਅਦ ਫਿਰ ਉਹਨੇ ਖੁੱਲੀ ਹਵਾ 'ਚੋਂ ਆਕਸੀਜਨ ਲਈ। ਜਦੋਂ ਅਜੀਬ ਕਿਸਮ ਦੀ ਜੋ ਸਾਹ ਲੈਂਦਾ ਤਾਂ ਉਹਦੇ ਸਭ ਤੋਂ ਬਾਅਦ ਕਪਾਲ ਦੇ ਵਿੱਚ ਉਹ ਜਰਕ ਮਾਰਦੀ ਆਕਸੀਜਨ। ਜਰਕ ਮਾਰਨ ਤੋਂ ਬਾਅਦ ਉਹਨੂੰ ਇੱਕਦਮ ਹਿਲਦਾ ਵੀ ਕੀ ਹੋਇਆ, ਫਿਰ ਚੀਕ ਮਾਰ। ਉਹਦੇ ਨਾਲ ਉਹਦਾ ਜਿਹੜਾ ਬ੍ਰੇਨ ਹੈਗਾ ਉਹ ਫੰਕਸ਼ਨਿੰਗ ਚ ਆਉਂਦਾ। ਜੇ ਉਹ ਕਪਾਲ ਦੇ ਵਿੱਚ ਆਕਸੀਜਨ ਦਾ ਝਟਕਾ ਨਾ ਵੱਜੇ ਤਾਂ ਮੈਂਟਲੀ ਰਿਟਾਰਡ ਹੋ ਜਾਂਦੇ ਨੇ ਬੱਚੇ। ਇਸੇ ਕਰਕੇ ਬੱਚਾ ਜੇ ਨਾ ਰੋਵੇ, ਉਹਨੂੰ ਰਵਾਇਆ ਜਾਂਦਾ ਤਾਂ ਕਿ ਝਟਕਾ ਪੈ ਜਾਵੇ।
ਤੁਸੀਂ ਬੜੀ ਇੰਟਰਸਟਿੰਗ ਗੱਲ ਦੱਸ ਰਹੇ ਸੀ ਕਿ ਛੋਟੇ ਬੱਚੇ ਦੇ ਬਾਰੇ ਵਿੱਚ ਕਿ ਜਦੋਂ ਅਸੀਂ ਉਹਦਾ ਨਾੜੂ ਕੱਟਦੇ ਹਾਂ ਹਨਾ, ਸਭ ਤੋਂ ਪਹਿਲਾਂ ਤੇ ਉਹ ਰੋਂਦਾ ਹੈਗਾ, ਉਹ ਕੀ ਕਾਰਨ ਕੀ ਹੈ?
ਰੋਣ ਦਾ ਕਾਰਨ ਇਹ ਹੈਗਾ ਕਿ ਪਹਿਲਾਂ ਉਹ ਕਾਸਮਿਕ ਨਾਲ, ਕੁਦਰਤ ਨਾਲ ਪੂਰਾ ਜੁੜਿਆ ਹੋਇਆ ਸੀ। ਉਹਦਾ ਕੀ ਸੀਗਾ? ਇਨਵਰਡ ਹੈ ਨਾ, ਮੈਡੀਟੇਟਿਵ ਮਾਈਂਡ ਆ ਉਹਦਾ। ਉਹ ਵਿਜ਼ਨਰੀ ਹੈ। ਇੱਕ ਤਾਂ ਵਿਜ਼ਨਰੀ ਹੈ, ਇੱਕ ਸਾਈਟ ਹੈ। ਸਾਈਟ ਤੁਹਾਨੂੰ ਸਾਹਮਣੇ ਨਜ਼ਰ ਆਉਂਦੀ ਹੈ। ਸਾਈਟ ਜਿਹੜੀ ਬਾਹਰ ਦੀਆਂ ਗੱਲਾਂ ਕਰਕੇ ਉਹਨੂੰ ਆਊਟਵਰਡ ਸੰਸਾਰ ਕਹਿੰਦੇ ਨੇ। ਸਾਈਟ ਦਾ ਮੀਨਿੰਗ ਹੈਗਾ ਆਊਟਵਰਡ ਸੰਸਾਰ, ਠੀਕ ਹੈ।
ਬਾਹਰੀ ਦੁਨੀਆ।
ਵਿਜ਼ਨ ਦਾ ਮਤਲਬ ਇਨਵਰਡ, ਉਹ ਵਿਜ਼ਨ ਚ ਆਪਦੇ ਚ ਕੁਦਰਤ ਨਾਲ ਜੁੜਿਆ ਹੋਇਆ। ਜਦੋਂ ਉਹਦਾ ਨਾੜੂ ਕੱਟਦੇ ਆ ਨਾ, ਕੱਟਣ ਤੋਂ ਬਾਅਦ ਉਹਦੇ ਜਿਹੜੇ ਅੰਦਰੋਂ ਮਾਂ ਦੇ ਜੁੜਿਆ ਹੋਇਆ ਸੀ, ਕੁਦਰਤ ਨਾਲ ਜੁੜਿਆ ਹੋਇਆ ਸੀ, ਇੱਕ ਤਾਂ ਉਹ ਪ੍ਰਾਣ ਜਿਹੜੇ ਨੇ ਡਿਸਟਰਬ ਹੋਏ।
ਪ੍ਰਾਣ ਲੈ ਰਿਹਾ ਸੀ,
ਡਿਸਟਰਬ ਹੋਣ ਤੋਂ ਬਾਅਦ ਫਿਰ ਉਹਨੇ ਖੁੱਲੀ ਹਵਾ 'ਚੋਂ ਆਕਸੀਜਨ ਲਈ। ਉਹਨੂੰ ਆਕਸੀਜਨ ਮਾਂ ਦੇ ਅੰਦਰੋਂ ਲੈਣ ਨਾਲੋਂ ਉਹ ਬਹੁਤ ਅਜੀਬ ਕਿਸਮ ਦੀ ਲੱਗੀ। ਜਦੋਂ ਅਜੀਬ ਕਿਸਮ ਦੀ ਜੋ ਸਾਹ ਲੈਂਦਾ ਤਾਂ ਉਹਦੇ ਸਭ ਤੋਂ ਬਾਅਦ ਕਪਾਲ ਦੇ ਵਿੱਚ ਉਹ ਜਰਕ ਮਾਰਦੀ ਆਕਸੀਜਨ। ਜਰਕ ਮਾਰਨ ਤੋਂ ਬਾਅਦ ਉਹਨੂੰ ਇੱਕਦਮ ਹਿਲਦਾ ਵੀ ਕੀ ਹੋਇਆ, ਫਿਰ ਚੀਕ ਮਾਰਦਾ। ਉਹਦੇ ਨਾਲ ਉਹਦਾ ਜਿਹੜਾ ਬ੍ਰੇਨ ਹੈਗਾ ਉਹ ਫੰਕਸ਼ਨਿੰਗ ਚ ਆਉਂਦਾ। ਜੇ ਉਹ ਕਪਾਲ ਦੇ ਵਿੱਚ ਆਕਸੀਜਨ ਦਾ ਝਟਕਾ ਨਾ ਵੱਜੇ ਤਾਂ ਮੈਂਟਲੀ ਰਿਟਾਰਡ ਹੋ ਜਾਂਦੇ ਨੇ ਬੱਚੇ। ਇਸੇ ਕਰਕੇ ਬੱਚਾ ਜੇ ਨਾ ਰੋਵੇ, ਉਹਨੂੰ ਰਵਾਇਆ ਜਾਂਦਾ ਤਾਂ ਕਿ ਝਟਕਾ ਪੈ ਜਾਵੇ, ਜਮਾਂਦਰੂ।
ਤਾਂ ਕਿ ਝਟਕਾ
ਜਿਹੜੇ ਬੱਚੇ ਜਮਾਂਦਰੂ ਨਹੀਂ ਰੋਂਦੇ, ਉਹ ਹਮੇਸ਼ਾ ਮੈਂਟਲੀ ਰਿਟਾਰਡ ਹੁੰਦੇ।
ਔਰ ਪੁਰਾਣੀਆਂ ਦਾਈਆਂ ਤਾਂ ਰਵਾਉਂਦੀਆਂ ਹੀ
ਨਹੀਂ, ਸਾਰੇ ਹੀ ਰੋਂਦੇ ਸੀ। ਇਹ ਜਿਹੜੀ ਸਾਡੀ ਮੈਡੀਕਲ ਸਾਇੰਸ ਹੈਗੀ ਹੈ, ਮੈਡੀਕਲ ਸਾਇੰਸ ਐਕਚੁਅਲੀ ਕਿਤਾਬਾਂ ਦੀ ਖੇਡ ਰਹਿ ਗਈ ਹੈ, ਪ੍ਰੈਕਟਿਸ ਇਹਦੇ ਕੋਲ ਹੈ ਨਹੀਂ। ਇਹ ਕਮਰਸ਼ੀਅਲ ਅਦਾਰੇ ਬਣ ਗਏ ਨੇ। ਚੰਗੇ ਡਾਕਟਰ ਵੀ ਹੈਗੇ ਨੇ, ਮੋਸਟ ਪ੍ਰੋਬਬਲੀ 90% ਲੋਕ ਤਾਂ ਉਹ ਹੈਗੇ ਨੇ ਜਿਹੜੇ ਆਪਦੇ ਬੱਚਿਆਂ ਨੂੰ ਜਾਂ ਆਪ ਡਾਕਟਰੀ ਵਿਗਿਆਨ ਦੇ ਵਿੱਚ ਜਾਂ ਇਸ ਕਰਕੇ ਜਾਂਦੇ ਹੈਗੇ ਵੀ ਇਹ 'ਚ ਪੈਸਾ ਬਹੁਤ ਹੈ।